ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ Tibba, ਜ਼ਿਲ੍ਹਾ ਸੰਗਰੂਰ, Tehsil Dhuri। ਦੋਸਤੋ, ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਸ ਘਰ 'ਚ ਵੀਰ ਦਾ ਪਸ਼ੂ ਪਾਲਣ ਦਾ ਕੰਮ ਆ। ਸਹਾਇਕ ਧੰਦੇ ਤੌਰ ਤੇ ਤਿੰਨ ਚਾਰ ਦੇ ਕਰੀਬ ਬਾਈ ਨੇ ਨਗ ਘਰੇ ਰੱਖੇ ਹੋਏ ਆ ਤੇ ਇੱਕ ਬਾਈ ਨੇ nili_ravi ਦੀ ਝੋਟੀ ਵਿਕਾਊ ਕੀਤੀ ਹੈ, ਬਹੁਤ ਚੰਗੀ। ਦੂਜਾ ਸੂਆ ਸੂਣ ਨੂੰ ਤਿਆਰ ਆ ਤੇ ਚੰਗੇ ਦੁੱਧ ਵਾਲੀ ਆ। ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਤੁਸੀਂ ਆਪ ਖਰੀਦਣੀ ਹੈ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਝੋਟੀ ਹੈ ਜੀ, ਤਿੰਨ ਚਾਰ ਦੇ ਕਰੀਬ ਦਿਨ ਬਾਈ ਕਹਿੰਦਾ ਲੈਂਦੀ ਹੈ ਹਜੇ ਸੂਣ ਵਿੱਚ। ਤੇ ਪਹਿਲੇ ਸੂਏ ਬਾਈ ਕਹਿੰਦਾ ਆਪਣੇ ਘਰੇ ਝੋਟੀ ਨੇ ਨਾਰਮਲ ਬਾਰਾਂ ਲੀਟਰ ਦੁੱਧ ਖੁੱਲ੍ਹਾ ਚਵਾਇਆ। ਐਤਕੀ ਸੂਏ ਬਾਈ ਕਹਿੰਦਾ ਦੂਜੇ ਸੂਏ ਪੰਦਰਾਂ ਸੋਲਾਂ ਲੀਟਰ ਦੁੱਧ ਖੁੱਲ੍ਹਾ ਪਾ ਦੂਗੀ ਝੋਟੀ। ਬਾਕੀ ਦੋਸਤੋ, ਥਣਾਂ ਸਾਈਜ਼ ਸੋਹਣਾ ਤੇ ਹਵਾਨੇ ਦੀ ਕੁਆਲਿਟੀ ਪੂਰੀ ਸੋਹਣੀ ਹੈ ਝੋਟੀ ਦੀ। ਦੋਸਤੋ, ਕੱਦ ਕਾਠ ਦੋਸਤੋ ਚੈੱਕ ਕਰ ਸਕਦੇ ਆ, ਫੁੱਲ ਬੋਡੀ weight ਵਾਲੀ ਝੋਟੀ ਹੈ ਦੋਸਤੋ। ਸਿੰਗ ਥੋੜ੍ਹੇ ਜਿਹੇ ਖੁੱਲ੍ਹੇ ਕਰਕੇ ਮੁੜਦੇ ਆ, ਉਹ ਟੇਢਾ ਕੱਟ ਝੋਟੀ ਦਾ ਹੈਗਾ ਤੇ ਦੋਨੇ ਅੱਖਾਂ ਨੀਲੀਆਂ ਆ ਗਈਆਂ, ਠੋਡੀ ਤੇ ਨਿਸ਼ਾਨ ਆ ਗਿਆ ਤੇ ਚਾਰੇ ਪੈਰ ਚਿੱਟੇ ਆ ਗਏ ਜੀ। ਆ ਦੇਖ ਸਕਦੇ ਆ ਦੋਸਤੋ, ਪਿੱਠ ਪੁੱਠ ਦੀ ਬਣਤਰ ਦੇਖ ਸਕਦੇ ਆ ਝੋਟੀ ਦੀ, ਪੂਰੀ ਵਧੀਆ ਪਿੱਠ ਪੁੱਠ ਦੀ ਬਣਤਰ ਆ ਤੇ ਥਣਾਂ ਸਾਈਜ਼ ਦੋਸਤੋ ਸੋਹਣਾ ਦੇਖ ਸਕਦੇ ਆ। ਮੁੱਠੀ ਵਾਲਾ ਥਣ ਲੱਗਿਆ, ਗੁੱਲੇ ਵਾਲਾ ਥਣ ਲੱਗਿਆ ਹੋਇਆ ਜੀ। ਆ ਦੇਖ ਸਕਦੇ ਆ ਜੀ, ਫੇਸ ਕੁਆਲਿਟੀ ਪੂਰੀ ਸੋਹਣੀ ਝੋਟੀ ਹੈ ਬਾਈ ਦੀ, ਘਰ ਦੀ ਝੋਟੀ ਹੈ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂਗਾ। ਆ ਦੇਖ ਸਕਦੇ ਆ, ਬੈਕ ਸਾਈਡ ਤੋਂ ਹਵਾਨੇ ਦੀ ਕੁਆਲਿਟੀ ਚੈੱਕ ਕਰ ਸਕਦੇ ਆ ਦੋਸਤੋ। ਸੂ ਤੋਂ ਹਵਾਨਾ ਸਟਾਰਟ ਹੁੰਦਾ ਪੂਰਾ ਗਿੱਠ ਵਾਂਗੂ ਚੌੜਾ ਤੇ ਹਵਾਨੇ 'ਚ ਬਹੁਤ ਵਾਲ ਢਿੱਲਾਂ ਪਈਆਂ ਝੋਟੀ ਦੇ ਤੇ ਹਵਾਨਾ ਪੂਰਾ ਧੁੰਨੀ ਤਾਈਂ ਜਾਂਦਾ। ਚਾਰੇ ਥਣਾਂ ਸਾਈਜ਼ ਸੋਹਣਾ, ਮੁੱਠੀ ਵਾਲੇ ਥਣ ਲੱਗੇ ਹੋਏ ਆ, ਮਿਲਕ ਵੇਨ ਚੰਗੀ ਸਟਰੋਂਗ ਆਉਂਦੀ ਆ। ਤੇ ਬਾਈ ਨੇ ਝੋਟੀ ਦਾ ਪ੍ਰਾਈਜ਼ ਰੱਖਿਆ ਹੋਇਆ ਵਾ ਪਚਾਨਵੇਂ ਹਜ਼ਾਰ ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਨ ਮੌਕੇ ਤੇ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਲਗਾਤਾਰ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਗੱਲਬਾਤ ਕਰਕੇ ਖਰੀਦਦਾਰੀ ਤੁਸੀਂ ਆਪ ਕਰਨੀ ਹੈ। ਠੀਕ ਆ ਜੀ, ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।